ਪੰਜਾਬ ਸਰਕਾਰ ਅੱਜ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਦਾ ਦੌਰ ਚਲਾਏਗੀ। ਇਹ ਮੀਟਿੰਗਾਂ ਕੈਬਨਿਟ ਸਬ ਕਮੇਟੀ ਵੱਲੋਂ ਕੀਤੀਆਂ ਜਾਣਗੀਆਂ ਔਰ ਮੀਟਿੰਗਾਂ ਦੀ ਅਗਵਾਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਰਨਗੇ। ਇਹਨਾਂ ਮੀਟਿੰਗਾਂ ਵਿੱਚ ਖਾਸ ਤੌਰ ਤੇ ਕੁਝ ਅਧਿਕਾਰੀਆਂ ਨੂੰ ਵੀ ਸ਼ਾਮਲ ਹੋਣ ਦੇ ਆਦੇਸ਼ ਦਿੱਤੇ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਸਕੱਤਰ ਜਲ ਸਪਲਾਈ ਤੇ ਸੈਨੀਟੇਸ਼ਨ, ਇਸੇ ਤਰ੍ਹਾਂ ਸਕੱਤਰ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਤੇ ਸਕੱਤਰ ਸਕੂਲ ਸਿੱਖਿਆ ਨੂੰ ਇਹਨਾਂ ਮੀਟਿੰਗਾਂ 'ਚ ਸ਼ਾਮਲ ਹੋਣ ਲਈ ਕਿਹਾ ਔਰ ਇਹਨਾਂ ਤੋਂ ਇਲਾਵਾ ਵਿੱਤ ਵਿਭਾਗ ਦੇ ਅਧਿਕਾਰੀ ਵੀ ਇਹਨਾਂ ਮੀਟਿੰਗਾਂ ਵਿੱਚ ਸ਼ਾਮਲ ਹੋਣਗੇ। ਇਹ ਮੀਟਿੰਗਾਂ ਜਿਹਨੇ ਯੂਨੀਅਨਾਂ ਨੂੰ ਮੀਟਿੰਗਾਂ ਦਾ ਸੱਦਾ ਦਿੱਤਾ, ਉਹਨਾਂ ਵਿੱਚ 3704 ਅਧਿਆਪਕ ਯੂਨੀਅਨ, ਬੇਰੁਜ਼ਗਾਰ ਸਾਂਝਾ ਮੋਰਚਾ, ਇਸੇ ਤਰ੍ਹਾਂ ਮੈਰੀਟੋਰੀਅਸ ਟੀਚਰ ਯੂਨੀਅਨ ਔਰ AIE ਕੱਚੇ ਅਧਿਆਪਕ ਯੂਨੀਅਨ, 10 ਸਾਲ ਸਰਵਿਸ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ, ਇਸੇ ਤਰ੍ਹਾਂ ਬੇਰੁਜ਼ਗਾਰ 646 PTI ਅਧਿਆਪਕ ਯੂਨੀਅਨ, PWD field ਤੇ ਵਰਕਸ਼ਾਪ ਵਰਕਰਜ਼ ਯੂਨੀਅਨ ਅਤੇ All Punjab DST CTS Contract Guest Faculty Instructor Union ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ। ਭਾਵ ਕੈਬਨਿਟ ਸਬ ਕਮੇਟੀ ਅੱਠ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਦਾ ਦੌਰ ਚਲਾਵੇਗੀ। ਮਜ਼ੇਦਾਰ ਗੱਲ ਇਹ ਹੈ ਵੀ ਇਹਨਾਂ ਅੱਠ ਜਥੇਬੰਦੀਆਂ ਨੂੰ ਮੀਟਿੰਗਾਂ ਦਾ ਜਿਹੜਾ ਸਮਾਂ ਦਿੱਤਾ ਹੈ, ਟੋਟਲ 2 ਘੰਟਿਆਂ ਵਿੱਚ ਅੱਠ ਯੂਨੀਅਨਾਂ ਨਾਲ ਮੀਟਿੰਗਾਂ ਕਰਨ ਦੀ ਕੈਬਨਿਟ ਸਬ ਕਮੇਟੀ ਨੇ ਜਿਹੜਾ ਸ਼ਡਿਊਲ ਬਣਾਇਆ, ਕਿਉਂਕਿ ਇਹਨਾਂ ਮੀਟਿੰਗਾਂ ਦਾ ਜਿਹੜਾ ਸਮਾਂ ਨਿਰਧਾਰਤ ਕੀਤਾ ਹੈ, ਉਹਦੇ ਵਿੱਚ ਕੇਵਲ 15-15 ਮਿੰਟ ਇੱਕ ਇੱਕ ਜਥੇਬੰਦੀ ਨੂੰ ਗੱਲਬਾਤ ਦਾ ਸਮਾਂ ਦਿੱਤਾ। ਕੀ ਕੋਈ ਜਥੇਬੰਦੀ ਆਪਣੀਆਂ ਦੁੱਖ ਤਕਲੀਫਾਂ ਜਾਂ ਆਪਣੇ ਮਸਲੇ 15 ਮਿੰਟਾਂ ਵਿੱਚ ਕੈਬਨਿਟ ਸਬ ਕਮੇਟੀ ਅੱਗੇ ਰੱਖ ਸਕੇਗੀ? ਇਹ ਬਹੁਤ ਵੱਡਾ ਸਵਾਲ ਹੈ। ਉਂਝ ਇਹ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਅੱਠ ਜਥੇਬੰਦੀਆਂ ਨੇ, ਇਹ ਇਹਨਾਂ ਦੇ ਵਰਗ ਨਾਲ, ਕੈਟਾਗਰੀ ਨਾਲ ਸੰਬੰਧਿਤ ਮੰਗਾਂ ਉੱਪਰ ਹੀ ਚਰਚਾ ਹੋਊਗੀ ਔਰ ਖਾਸ ਕਰਕੇ 13% ਡੀਏ ਦੇਣ, ਪੁਰਾਣੀ ਪੈਨਸ਼ਨ ਬਹਾਲ ਕਰਨ, ਪੈਨਸ਼ਨਾਂ ਨੂੰ 2.59 ਗੁਣਾਂਕ ਤਹਿਤ ਪੈਨਸ਼ਨਾਂ ਸੋਧਣ, ਮੁੱਢਲੀ ਤਨਖਾਹ ਦੀ ਥਾਂ ਨਵੇਂ ਭਰਤੀ ਹੁੰਦੇ ਰੈਗੂਲਰ ਮੁਲਾਜ਼ਮਾਂ ਨੂੰ ਪੂਰੀ ਤਨਖਾਹ ਦੇਣ ਤੇ ਇਸੇ ਤਰ੍ਹਾਂ ਦੀਆਂ ਹੋਰ ਸਾਂਝੀਆਂ ਮੰਗਾਂ ਜਿਹੜੀਆਂ ਨੇ, ਉਹਦੇ ਤੇ ਚਰਚਾ ਨਹੀਂ ਹੋਊਗੀ। ਕੇਵਲ ਕੈਟਾਗਰੀ ਵਾਈਜ਼ ਵਰਗਾਂ ਦੇ ਜਿਹੜੀਆਂ ਮੰਗਾਂ ਨੇ, ਉਹਨਾਂ ਉੱਪਰ ਹੀ ਕੈਬਨਿਟ ਸਬ ਕਮੇਟੀ ਚਰਚਾ ਕਰੇਗੀ।